ਚੀਜ਼ਾਂ ਘੱਟ ਪਹੁੰਚ ਰਹੇ ਨੇ, ਦੂਰ ਕਰਕੇ ਲੋਕ ਦੂਰ ਘਰੋਂ ਛੱਡ ਕੇ ਦੂਰ ਚਲੇ ਗਏ ਰਿਸ਼ਤੇਦਾਰੀਆਂ ਦੇ। ਇੱਥੇ ਹੁਣ ਕੋਈ ਡਰਦੇ ਆ ਨਹੀਂ ਰਹੇ ਹੋ, ਕਿਉਂਕਿ ਇੱਥੇ ਕੋਈ ਸਹੂਲਤ ਵੀ ਨਹੀਂ ਮਿਲ ਰਹੀ। ਕੀ ਸਾਨੂੰ ਇਹ ਬਿਸਕੁਟ ਜਾਂ ਕੋਈ ਛੋਟੀ ਮੋਟੀ ਦਵਾਈ ਮਿਲ ਰਹੀ ਹੈ। ਏਡੀ ਦੂਰੋਂ ਅਸੀਂ ਆਵਾਂਗੇ ਤੇ ਇਹਨਾਂ ਤੇ ਅਸੀਂ ਕਿਰਾਇਆ ਵੀ ਨਹੀਂ ਲਾ ਸਕਦੇ। ਜ਼ਮੀਨਾਂ ਸਾਡੀਆਂ ਜਿਹੜੀਆਂ ਬਰਬਾਦ ਹੋ ਗਈਆਂ ਨੇ, ਮਕਾਨ ਸਾਡੇ ਡਿੱਗ ਪਏ।
ਹੁਣ ਕਿੰਨਾ ਕੁ ਨੁਕਸਾਨ ਹੋਇਆ?
ਹੁਣ ਸਾਡਾ ਘੱਟੋ ਘੱਟ ਸੱਤਰ ਸੱਤਰ ਹਜ਼ਾਰ ਦੇ ਕਿੱਲੇ ਦਾ ਝੋਨਾ ਮਰ ਗਿਆ।
ਕਹਿੰਦੇ ਟਰੈਕਟਰ ਨਾਲ ਨਾ ਕਿਸਾਨ ਸਿਰਫ ਅੰਦੋਲਨ ਕਰਦੇ।
ਅੰਦੋਲਨ ਕਿੱਥੇ ਕਰਦਾ ਆ? ਝੋਟੇ ਵਰਗੀਆਂ ਜ਼ਮੀਨਾਂ ਇਹਦੇ ਨਾਲ ਹੀ ਵਾਹੁੰਦੇ ਆਪਾਂ। ਹੁਣ ਆ ਅੰਦੋਲਨ ਕੀਤਾ, ਇਹ ਟਰੈਕਟਰ ਟਰੈਕਟਰਾਂ ਦੇ ਸਿਰਾਂ ਤੇ ਆਪਣਾ ਪੰਜਾਬ ਜੀ ਰਿਹਾ ਜੀ। ਰਾਸ਼ਨ ਵੀ ਇਹਨਾਂ ਦੇ ਸਿਰ ਤੇ ਹੀ ਆ ਰਿਹਾ ਆਪਣਾ।
ਸੁਲਤਾਨਪੁਰ ਲੋਧੀ ਵਿੱਚ ਦੂਰ ਦੂਰ ਤੋਂ ਲੋਕ ਪਹੁੰਚ ਰਹੇ ਨੇ। Punjab ਹੀ ਇਸ ਸਮੇਂ Punjab ਦਾ ਸਾਥ ਦੇ ਰਿਹਾ ਹੈ। ਹੋਰ ਸੂਬਿਆਂ ਤੋਂ ਬਹੁਤ ਘੱਟ ਹੈ ਜੋ ਲੋਕ ਪਹੁੰਚ ਰਹੇ ਨੇ। ਇਸ ਨੂੰ ਕਿਵੇਂ ਵੇਖਦੇ ਹੋ?
ਵੇਖੋ ਜੀ, ਦੁਨੀਆ ਬਹੁਤ ਪਹੁੰਚ ਰਹੀ ਹੈ, ਚੀਜ਼ਾਂ ਘੱਟ ਪਹੁੰਚ ਰਹੇ ਨੇ, ਦੂਰ ਕਰਕੇ ਲੋਕ ਦੂਰ ਘਰੋਂ ਛੱਡ ਕੇ ਦੂਰ ਚਲੇ ਗਏ ਰਿਸ਼ਤੇਦਾਰੀਆਂ ਤੇ। ਇੱਥੇ ਹੁਣ ਕੋਈ ਡਰਦੇ ਆ ਨਹੀਂ ਰਹੇ ਹੋ, ਕਿਉਂਕਿ ਇੱਥੇ ਕੋਈ ਸਹੂਲਤ ਵੀ ਨਹੀਂ ਮਿਲ ਰਹੀ। ਕੀ ਸਾਨੂੰ ਇਹ ਬਿਸਕੁਟ ਜਾਂ ਕੋਈ ਛੋਟੀ ਮੋਟੀ ਦਵਾਈ ਮਿਲ ਰਹੀ ਹੈ। ਏਡੀ ਦੂਰੋਂ ਅਸੀਂ ਆਵਾਂਗੇ ਤੇ ਇਹਨਾਂ ਤੇ ਅਸੀਂ ਕਿਰਾਇਆ ਵੀ ਨਹੀਂ ਲਾ ਸਕਦੇ। ਸਾਡੇ ਕੋਲ ਇੰਨਾ ਟਾਈਮ ਹੀ ਨਹੀਂ ਆਉਣ ਦਾ। ਤੇ ਬਾਕੀ ਅੱਜ ਅਸੀਂ ਟਰੈਕਟਰ ਗੱਡੀ ਕੱਢਣੀ ਸੀ, ਇਹ ਪਰੋਂ ਅਸੀਂ ਅੱਜ ਆਏ ਹਾਂ। ਜ਼ਮੀਨਾਂ ਸਾਡੀਆਂ ਜਿਹੜੀਆਂ ਬਰਬਾਦ ਹੋ ਗਈਆਂ ਨੇ, ਮਕਾਨ ਸਾਡੇ ਡਿੱਗ ਪਏ ਨੇ।
ਅਹ ਹੋਰ ਕੀ ਕੀ ਨੁਕਸਾਨ ਹੋਇਆ ਹੈ? ਦੋ ਹਜ਼ਾਰ ਤੇਈ ਵਿੱਚ ਵੀ ਇਸੇ ਤਰੀਕੇ ਦੇ ਹਾਲਾਤ ਬਣੇ ਸੀ।
ਅੱਜ ਦੋ ਹਜ਼ਾਰ ਤੇਈ ਦੇ ਵਿੱਚ ਵੀ ਸਾਡਾ ਇਸੇ ਤਰ੍ਹਾਂ ਹੋਇਆ ਸੀ, ਪਰ ਗਵਰਨਮੈਂਟ ਨੇ ਸਾਨੂੰ ਕੁਝ ਨਹੀਂ ਦਿੱਤਾ।
ਤਾਂ ਹੁਣ ਕਿੰਨਾ ਕੁ ਨੁਕਸਾਨ ਹੋਇਆ ਹੈ?
ਹੁਣ ਸਾਡਾ ਘੱਟੋ ਘੱਟ ਸੱਤਰ ਸੱਤਰ ਹਜ਼ਾਰ ਦੇ ਕਿੱਲੇ ਦਾ ਝੋਨਾ ਮਰ ਗਿਆ। ਬਾਕੀ ਹਾਂ, ਸੱਤਰ ਹਜ਼ਾਰ ਕਿੱਲੇ ਦਾ।
ਸੱਤਰ ਹਜ਼ਾਰ ਕਿੱਲੇ।
ਅਗਰ ਸਾਡੇ ਦਸ ਪੰਦਰਾਂ ਕਿੱਲੇ ਨੇ ਤਾਂ ਅੱਜ ਹਿਸਾਬ ਲਾ ਲਓ ਕਿੰਨੇ ਦਾ ਦਸ ਵੀਹ ਲੱਖ ਦਾ ਨਿਸ਼ਾਨ ਨੁਕਸਾਨ ਹੋ ਗਿਆ।
ਅਹ ਤੁਸੀਂ ਕਿੱਥੋਂ ਆਏ ਹੋ? ਕੀ ਕੀ ਲੈ ਕੇ ਆਏ ਹੋ?
ਆਪਾਂ ਸੁਲਤਾਨਪੁਰ ਲੋਧੀ ਤੋਂ ਆਏ ਆ, ਬਿਧੀਪੁਰ ਆਪਣਾ ਪਿੰਡ ਹੈ। ਆਪਣਾ ਬਿਸਕੁਟ, ਦਵਾਈਆਂ ਜਿਹੜੀਆਂ ਬੁਖਾਰ ਦੀ, ਖਾਰਸ਼ ਦੀ ਦਵਾਈ ਆ, ਸਾਰਾ ਕੁਝ ਲੈ ਕੇ ਆਏ ਆ। ਫੀਡ ਵੀ ਲੈ ਕੇ ਆਏ ਨਾਲ।
ਇੰਨੇ ਦਿਨਾਂ ਤੋਂ ਇਸ ਤਰੀਕੇ ਦੇ ਹਾਲਾਤ ਬਣੇ ਹੋਏ ਨੇ, ਪਰ ਉਸ ਤਰੀਕੇ ਅ, ਜੋ ਲੋਕ ਹੈ, ਲੋਕਾਂ ਨੂੰ ਇਸ ਸਮੇਂ ਰਾਸ਼ਨ ਦੀ ਲੋੜ ਨਹੀਂ ਰਹੀ ਹੈ। ਦੇਖੋ, ਤੁਹਾਡੇ ਸਾਹਮਣੇ ਇਹਨਾਂ ਨੇ ਕਿਹਾ ਅ, ਕਿ ਇਹਨਾਂ ਦੀਆਂ ਚੀਜ਼ਾਂ ਉੱਥੇ ਫਸੀਆਂ ਰਹਿ ਗਈਆਂ ਨੇ। ਅੱਜ ਕੱਢੀ ਹੈ ਇੱਕ ਗੱਡੀ ਤੇ ਟਰੈਕਟਰ।
ਕੋਈ ਗੱਲ ਨਹੀਂ, ਜਿਸ ਤਰੀਕੇ ਦੀ ਜੇ ਸੇਵਾ ਚਾਹੀਦੀ ਆਪਾਂ ਉਸ ਤਰੀਕੇ ਦੀ ਸੇਵਾ ਲੈ ਕੇ ਹਾਜ਼ਰ ਪਹੁੰਚਾਂਗੇ ਇੱਥੇ। ਕੋਈ ਨਹੀਂ, ਜਿੱਦਾਂ ਵੀ ਪਾਣੀ ਉਤਰੇਗਾ ਆਪਾਂ ਹੈਲਪ ਕਰਾਂਗੇ ਜ਼ਰੂਰ, ਹਰ ਇੱਕ ਤਰੀਕੇ ਦੀ ਹੈਲਪ ਕਰਾਂਗੇ।
ਟਰੈਕਟਰ ਵਿੱਚ ਆਏ ਹੋ?
ਹਾਂਜੀ ਹਾਂਜੀ, ਟਰੈਕਟਰ ਲੈ ਕੇ ਆਏ ਆ।
ਕਹਿੰਦੇ ਟਰੈਕਟਰ ਨਾਲ ਨਾ ਕਿਸਾਨ ਸਿਰਫ ਅੰਦੋਲਨ ਕਰਦੇ।
ਅੰਦੋਲਨ ਕਿੱਥੇ ਕਰਦਾ ਆ? ਝੋਟੇ ਵਰਗੀਆਂ ਜ਼ਮੀਨਾਂ ਇਹਦੇ ਨਾਲ ਹੀ ਵਾਹੁੰਦੇ ਆਪਾਂ। ਹੁਣ ਆ ਅੰਦੋਲਨ ਕੀਤਾ, ਇਹ ਟਰੈਕਟਰ ਟਰੈਕਟਰਾਂ ਦੇ ਸਿਰਾਂ ਤੇ ਆਪਣਾ Punjab ਜੀ ਰਿਹਾ ਜੀ। ਰਾਸ਼ਨ ਵੀ ਇਹਨਾਂ ਦੇ ਸਿਰ ਤੇ ਹੀ ਆ ਰਿਹਾ ਆਪਣਾ।
ਇਸ ਟਾਈਮ ਲਾਈਫ ਸੇਵਰ ਵੀ ਸਾਬਤ ਹੋ ਰਿਹਾ, ਜਿੱਥੇ ਫਸੇ ਹੋਏ ਲੋਕ ਉੱਥੇ ਟਰੈਕਟਰ ਜਾ ਰਿਹਾ, ਹੋਰ ਕੋਈ ਵਾਹਨ ਨਹੀਂ ਜਾ ਪਾ ਰਿਹਾ। ਇਹ ਵੇਖ ਸਕਦੇ ਹੋ ਤੁਸੀਂ ਐਨ ਆਰ ਆਈ ਵੀਰਾਂ ਦਾ ਸਹਿਯੋਗ। ਇਸ ਤਰੀਕੇ ਹਰ ਇੱਕ ਟਰੈਕਟਰ ਟਰਾਲੀ ਤੇ ਲਿਖਿਆ ਹੋਇਆ। ਇਸੇ ਤਰੀਕੇ ਅ, ਵੱਖ-ਵੱਖ ਥਾਵਾਂ ਤੋਂ ਟਰੈਕਟਰ ਟਰਾਲੀਆਂ ਆ ਰਹੀਆਂ ਨੇ ਤੇ ਰਾਸ਼ਨ ਲਿਆਇਆ ਜਾ ਰਿਹਾ ਇਸ ਦੇ ਵਿੱਚ, ਜਾਂ ਫਿਰ ਅ, ਜੋ ਬੋਰੀਆਂ ਮਿੱਟੀ ਨਾਲ ਭਰੀਆਂ ਬੋਰੀਆਂ ਹੈ, ਉਹ ਨੌਜਵਾਨ ਲਿਆ ਰਹੇ ਨੇ ਬੰਨ ਮਾਰਨ ਦੇ ਲਈ। ਲੋਕਾਂ ਨੂੰ ਬਚਾਇਆ ਜਾ ਰਿਹਾ ਹੈ ਜੋ ਹੜ੍ਹਾਂ ਦੇ ਕਾਰਨ ਫਸ ਚੁੱਕੇ ਨੇ, ਕਿਉਂਕਿ ਹੋਰ ਕੋਈ ਵਾਹਨ ਉਸ ਮਿੱਟੀ ਵਿੱਚ, ਉਸ ਗਾਰੇ ਵਿੱਚ ਪਹੁੰਚ ਹੀ ਨਹੀਂ ਸਕਦਾ ਜਿੱਥੇ ਟਰੈਕਟਰ ਪਹੁੰਚ ਰਿਹਾ ਹੈ, ਤੇ ਟਰੈਕਟਰ ਰਾਹੀਂ ਕਈ ਜਾਨਾਂ ਵੀ ਬਚਾਈਆਂ ਜਾ ਰਹੀਆਂ ਨੇ। ਇਹ ਵੇਖ ਸਕਦੇ ਹੋ, ਇਹ ਸੁਲਤਾਨਪੁਰ ਲੋਧੀ ਦਾ ਉਹ ਪੁਲ ਹੈ ਜਿੱਥੇ ਬਿਆਸ ਦੀ ਇਹ ਮਾਰ ਪਈ ਹੈ ਤੇ ਇਸ ਪੂਰੀ ਸੜਕ ਤੇ ਟਰੈਕਟਰ ਹੀ ਟਰੈਕਟਰ ਤੁਹਾਨੂੰ ਨਜ਼ਰ ਆਉਣਗੇ। ਕਿਸੇ ਟਰੈਕਟਰ ਵਿੱਚ ਰਾਸ਼ਨ ਹੈ, ਕੋਈ ਟਰੈਕਟਰ ਟਰਾਲੀ ਦੂਜੀ ਟਰਾਲੀ ਨੂੰ ਖਿੱਚਣ ਦੇ ਲਈ ਰੱਖੀ ਗਈ ਹੈ। ਕੋਈ ਟਰੈਕਟਰ ਟਰਾਲੀ ਵਿੱਚ ਮਿੱਟੀ ਦੇ ਜਿਹੜੇ ਬੋਰੇ ਉਹ ਲਿਆਏ ਜਾ ਰਹੇ ਨੇ ਤਾਂ ਜੋ ਕਿਤੋਂ ਬੰਨ ਜੇਕਰ ਟੁੱਟੇ ਉਹ ਬਚਾਅ ਹੋ ਸਕੇ। ਹੋਰ ਵੀ ਟਰੈਕਟਰ ਟਰਾਲੀਆਂ ਦੇ ਵਿੱਚ ਹੜ੍ਹਾਂ ਕਾਰਨ ਬਚਾਅ ਕੀਤਾ ਜਾ ਰਿਹਾ। ਇਹ ਜੋ ਤਮਾਮ ਲੋਕ ਪਹੁੰਚ ਰਹੇ ਨੇ, ਪੰਜਾਬੀ ਪਹੁੰਚ ਰਹੇ ਨੇ, ਇਹ ਟਰੈਕਟਰਾਂ ਰਾਹੀਂ ਪਹੁੰਚ ਰਹੇ ਨੇ ਤੇ ਹੜ੍ਹ ਪੀੜਤ ਲੋਕਾਂ ਦੀ ਮਦਦ ਲਗਾਤਾਰ ਕੀਤੀ ਜਾ ਰਹੀ ਹੈ, ਕਿਉਂਕਿ ਸੁਲਤਾਨਪੁਰ ਲੋਧੀ ਵਿੱਚ ਵੱਡੀ ਮਾਰ ਇਸ ਵਾਰ ਹੜ੍ਹਾਂ ਦੀ ਪਈ ਹੈ। ਸਭ ਤੋਂ ਪਹਿਲਾਂ ਅਸੀਂ ਜੇਕਰ ਗੱਲ ਕਰਦੇ ਹਾਂ, ਗੁਰਦਾਸਪੁਰ ਵਿੱਚ ਬਹੁਤ ਬੁਰੇ ਹਾਲ ਹੈ ਇਹਨਾਂ ਹੜ੍ਹਾਂ ਕਾਰਨ, ਉਸ ਤੋਂ ਬਾਅਦ ਅੰਮ੍ਰਿਤਸਰ ਵਿੱਚ, ਤੇ ਹਰ ਇੱਕ ਭਾਈਚਾਰੇ ਦੇ ਲੋਕ ਇੱਥੇ ਪਹੁੰਚ ਰਹੇ ਨੇ। ਭਾਈਚਾਰਕ ਸਾਂਝ ਦੀ ਇੱਕ ਖੂਬਸੂਰਤ ਜੋ ਤਸਵੀਰ ਹੈ ਉਹ ਸਾਨੂੰ ਸੁਲਤਾਨਪੁਰ ਲੋਧੀ ਵਿੱਚ ਜਿੱਥੇ ਵੀ ਹੜ੍ਹਾਂ ਦੇ ਹਾਲਾਤ ਬਣੇ ਨੇ ਉੱਥੇ ਦੇਖਣ ਨੂੰ ਮਿਲ ਰਹੀ ਹੈ। ਵੇਖ ਸਕਦੇ ਹੋ ਰਾਸ਼ਨ ਕਿਵੇਂ ਲੈ ਕੇ ਜਾ ਰਿਹਾ ਹੈ ਵੀਰ, ਤੇ ਇਸੇ ਤਰੀਕੇ ਜੋ ਨੌਜਵਾਨ ਪਹੁੰਚ ਰਹੇ ਹੈ ਉਹ ਕੁਝ ਕੁਝ ਚੀਜ਼ਾਂ ਲੈ ਕੇ ਪਹੁੰਚ ਰਹੇ ਆ, ਆਪਣੇ ਪੱਧਰ ਤੇ ਜੋ ਮਦਦ ਕਰ ਸਕਦੇ ਉਹ ਲੈ ਕੇ ਪਹੁੰਚ ਰਹੇ। ਕੁਝ ਲੋਕ ਇੱਥੇ ਪਹੁੰਚੇ ਨੇ। ਹਾਂਜੀ, ਕਿੱਥੋਂ ਆਏ ਹੋ ਜੀ?
ਅਸੀਂ ਲੋਧੇਵਾਲ ਤੋਂ।
ਤਾਂ ਫਿਰ ਇੱਥੇ ਕਿਵੇਂ ਮਦਦ ਕਰ ਰਹੇ ਹੋ?
ਮਦਦ ਇੱਥੇ ਬੰਨਾਂ ਦੇ ਸਾਡਾ ਏਰੀਆ ਇਹ ਹੈ ਜੀ, ਤੇ ਬੰਨਾਂ ਦੇ ਉੱਤੇ ਰਾਤ ਦਿਨ ਪਹਿਰਾ ਦੇ ਕੇ ਸੇਵਾ ਕਰ ਰਹੇ ਆ ਵੀ ਕੋਈ ਸ਼ੈਤਾਨੀ ਨਾ ਕਰੇ ਜਾਂ ਕੋਈ ਬੰਨਾਂ 'ਚ ਖੁੱਡ ਹੈਗੀ ਆ, ਉਹ ਤੋਂ ਬਚਾਅ ਕਾਰਜ ਕਰ ਰਹੇ ਹਾਂ। ਜਿੰਨੀ ਕੁ ਮੰਨ ਲਓ ਅਸੀਂ ਆਪਣੇ ਆਪ ਜੋ ਕਰ ਸਕਦੇ ਆ, ਹੈਲਪ ਕਰ ਰਹੇ ਹਾਂ ਜੀ।
ਸ਼ਾਮ ਦੇ ਸਮੇਂ ਮੈਂ ਵੇਖ ਪਾ ਰਹੀ ਹਾਂ ਇੱਥੇ ਕੋਈ ਬੇੜੀ ਨਹੀਂ ਰਹਿ ਰਹੀ ਜ਼ਿਆਦਾ, ਪ੍ਰਸ਼ਾਸਨਿਕ ਅਧਿਕਾਰੀ ਨਹੀਂ ਹੈ, ਉਹ ਜਿਹੜੇ ਫੌਜੀ ਆਏ ਹੋਏ ਸੀ ਉਹ ਵੀ ਤੁਰ ਗਏ ਨੇ, ਤਾਂ ਉਸ ਸਮੇਂ ਕੌਣ ਰਖਵਾਲੀ ਕਰਦਾ?
ਉਸ ਸਮੇਂ ਸੇਵਾਦਾਰ ਜਿਹੜੇ ਬਾਬਿਆਂ ਦੇ ਸੇਵਾਦਾਰ, ਬਾਕੀ ਜੋ ਇੱਥੋਂ ਦੇ ਐਮ ਐਲ ਏ ਸਾਹਿਬ ਉਹਨਾਂ ਦਾ ਜੋ ਬੇੜਾ ਦਿੱਤਾ ਹੋਇਆ ਇਹਨਾਂ ਨੂੰ ਵੱਡਾ, ਉਹ ਜਾਂਦੇ ਆ। ਜਿੱਦਾਂ ਇੱਥੇ ਸੰਸਥਾਵਾਂ ਵਾ, ਉਹਨਾਂ ਨੇ ਆਪਦੀ ਤਕਰੀਬਨ ਡਿਊਟੀ ਬਣਾਈ ਹੋਈ ਆ, ਉਹਨਾਂ ਨਾਲ ਹੀ ਪੂਰੀ ਪੈਂਦੀ ਆ। ਬਾਕੀ ਜੇ ਕਹੀਏ ਸਰਕਾਰ ਨਾਲ ਤਾਂ ਉਹ ਤਾਂ ਆਪਦੀ ਡਿਊਟੀ ਕਰਦੇ ਆ, ਮੁੜ ਜਾਂਦੇ ਆ।
ਇੱਥੇ ਨਾ ਕੁਝ ਲੋਕ ਸ਼ਿਕਾਇਤ ਕਰਦੇ ਨਜ਼ਰ ਆਏ ਕਿ ਜਦੋਂ ਕੋਈ ਸੈਲੀਬ੍ਰਿਟੀ ਆ ਰਿਹਾ ਹੈ, ਕੋਈ ਸਿਆਸੀ ਆਗੂ ਆ ਰਿਹਾ, ਉਹਨਾਂ ਨੂੰ ਬੇੜੀਆਂ ਨਹੀਂ ਮਿਲ ਰਹੀਆਂ, ਜੋ ਜਿਨ੍ਹਾਂ ਨੇ ਵਾਕਈ ਉੱਥੇ ਪਹੁੰਚ ਕਰਨੀ ਹੈ, ਚਾਹੇ ਰਾਸ਼ਨ ਦੇਣ ਦੇ ਲਈ ਜਾਂ ਫਿਰ ਉੱਥੇ ਦੇ ਹੀ ਵਸਨੀਕ ਹੈ, ਉਹ ਆਪਣੇ ਘਰਾਂ ਤੱਕ ਪਹੁੰਚਣਾ। ਬਹੁਤ ਦੇਰ ਤੱਕ ਬੈਠੇ ਹੋਏ ਸੀ ਸਵੇਰੇ।
ਦੇਖੋ, ਇਹ ਚੀਜ਼ ਦੀ ਪ੍ਰੋਬਲਮ ਤਾਂ ਹੈਗੀ ਹੈ, ਕਿਉਂਕਿ ਬੇੜੇ ਜਿਹੜੇ ਕੁਝ ਅੰਦਰ ਜਾ ਰਹੇ ਜਿਹੜੇ ਉਹ ਸੇਵਾਦਾਰਾਂ ਕੋਲ ਹੈਗੇ ਆ, ਉਹ ਅੰਦਰ ਆਪਣਾ ਜਿਹੜਾ ਕੋਈ ਵੀ ਸੰਸਥਾ ਆਉਂਦੀ ਆ ਆਪਣਾ ਬੇੜਾ ਨਾਲ ਲੈ ਕੇ ਅੰਦਰ ਰਾਸ਼ਨ ਲੈ ਕੇ ਜਾਂਦੇ ਆ। ਹੁਣ ਜੋ ਸੈਲੀਬ੍ਰਿਟੀ ਆਉਂਦਾ ਵਾ ਤਾਂ ਦੇਖੋ ਤੁਸੀਂ ਉਹ ਤਾਂ ਫਿਰ ਇੱਕ ਘੁੰਮਣ ਫਿਰਨ ਆਉਂਦੇ ਨਾ, ਉਹਨਾਂ ਨੂੰ ਫਿਰ ਬੇੜਾ ਥੋੜਾ ਉਹ ਦੇ ਸਕਦੇ ਏਦਾਂ। ਉਹ ਤਾਂ ਆਪਣੇ ਮੰਨ ਲਓ ਉਹਨਾਂ ਨੇ ਰੱਖੇ ਅੰਦਰ ਨਿੱਜੀ ਰੱਖੇ, ਜਿਹੜਾ ਰਾਸ਼ਨ ਪਾਣੀ ਲੈ ਕੇ ਜਾਂਦੇ ਉਹਨਾਂ ਲਈ ਜਾ ਰਹੇ ਆ।
ਗੱਲ ਇਹੀ ਹੋ ਰਹੀ ਹੈ, ਉੱਥੇ ਕੁਝ ਲੋਕ ਇਹੀ ਸ਼ਿਕਾਇਤ ਕਰ ਰਹੇ ਸੀ ਜਦੋਂ ਸੈਲੀਬ੍ਰਿਟੀ ਆ ਰਹੇ ਉਦੋਂ ਉਹਨਾਂ ਨੂੰ ਵੇੜੇ ਦਿੱਤੇ ਜਾ ਰਹੇ ਆ।
ਹਾਂਜੀ ਬਿਲਕੁਲ ਜੀ, ਤੁਸੀਂ ਆਪ ਸਿਆਣੇ ਹੋ Punjab ਦੀ ਸਿਆਸਤ ਜਿੱਦਾਂ ਦੀ ਹੈਗੀ ਆ, ਠੀਕ ਆ, ਸੈਲੀਬ੍ਰਿਟੀ ਵਾਸਤੇ ਉਹਦੇ ਕੋਲ ਪਿਕਨਿਕ ਮਨਾਉਣ ਵਾਲਾ ਕੰਮ ਹੈਗਾ।
ਜਿਹੜਾ ਸਮਾਂ ਲੱਗਦਾ ਤੁਹਾਨੂੰ ਕਿ ਅਜਿਹਾ ਕਰਨਾ ਚਾਹੀਦਾ?
ਨਹੀਂ ਜੀ, ਬਿਲਕੁਲ ਨਹੀਂ। ਇਹ ਤੇ ਇੱਕ ਮੰਨ ਲਓ ਇਕਜੁੱਟ ਹੋਣ ਦੀ ਲੋੜ ਹੈ ਇੱਥੇ, ਆਪਣੇ ਭਰਾਵਾਂ ਦਾ ਹੱਥ ਫੜਨ ਵਾਲੀ ਲੋੜ। ਤੇ ਤੁਹਾਡੇ ਸਾਹਮਣੇ ਦੇਖੋ ਕਿੰਨਾ ਨੁਕਸਾਨ ਹੋ ਗਿਆ ਉਹਨਾਂ ਦਾ, ਤਾਂ ਆਪਾਂ ਜੇ ਇੱਥੇ ਆ ਕੇ ਪਿਕਨਿਕ ਮਨਾਈਏ ਤਾਂ ਉਹ ਕਿੰਨਾ ਕੁ ਸ਼ੋਭਾ ਦਿੰਦਾ ਆਪਾਂ ਨੂੰ।
ਤੇਰਾ ਭਾਣਾ ਮਿੱਠਾ ਲੱਗੇ, ਉਹ ਇੱਥੇ ਕਈ ਘਰਾਂ ਦੀ ਤਸਵੀਰ ਦੇਖਣ ਨੂੰ ਮਿਲੀ। ਉਹਨਾਂ ਲੋਕਾਂ ਨੇ ਅਸੈਪਟ ਕਰ ਲਿਆ ਹੈ ਕਿ ਰੱਬ ਨੇ ਜੋ ਉਹਨਾਂ ਨੂੰ ਦਿੱਤਾ ਹੈ ਉਹ ਬਹੁਤ ਖੁਸ਼ੀ ਦੇ ਨਾਲ ਕਿ ਰੱਬ ਹੀ ਸਭ ਸਹੀ ਕਰੇਗਾ। ਤੇ Punjab ਦੀ ਇਹ ਇੱਕ ਤਸਵੀਰ ਹੈ ਚੜ੍ਹਦੀ ਕਲਾ ਦੀ।
ਬਿਲਕੁਲ ਜੀ, ਬਾਕੀ ਭਾਣਾ ਮੰਨਣਾ ਵੀ ਪੈਣਾ, ਕਿਉਂਕਿ ਭਾਣਾ ਚੱਲਣਾ ਹੀ ਉਹਦਾ, ਸਰਕਾਰਾਂ ਦਾ ਤਾਂ ਕੋਈ ਇੱਥੇ ਰੋਲ ਹੀ ਨਹੀਂ ਹੈਗਾ।
ਉਹਦਾ ਭਾਣਾ ਮੰਨ ਕੇ ਬੈਠੇ ਆ ਉਹ। ਇੱਕ ਫਸਲ ਮਰ ਜਾਂਦੀ ਆ, ਇੱਕ ਕਣਕ ਤੇ ਬੈਠੇ ਆ ਉਹ ਬਸ।
ਕਦੇ ਮੌਸਮ ਦੀ ਮਾਰ ਪੈ ਜਾਂਦੀ ਕਹਿੰਦੇ, ਕਦੇ ਇਸ ਤਰੀਕੇ ਇਹ ਹੜ੍ਹ ਮਾਰ ਜਾਂਦੇ ਹੈ, ਹੋਰ ਵੀ ਕਈ ਪ੍ਰੋਬਲਮਸ ਕਿਸਾਨਾਂ ਸਾਹਮਣੇ। ਕਿਸਾਨਾਂ ਤੇ ਵੱਡੀ ਮਾਰ ਪਈ ਹੈ। ਇੱਥੇ ਕਿੰਨਾ ਕੁ ਨੁਕਸਾਨ ਕਿਸਾਨਾਂ ਦਾ ਹੋਇਆ?
ਆਹ ਜਿਹੜਾ ਏਰੀਆ ਟੋਟਲੀ ਨੁਕਸਾਨ ਆ, ਤੇ ਵਿੱਚ ਜਿਹੜੇ ਘਰ ਟੁੱਟ ਗਿਆ ਉਹ ਡਬਲ ਨੁਕਸਾਨ ਆ, ਪਸ਼ੂ ਮਰ ਗਿਆ ਉਹ ਤੋਂ ਵੀ ਜ਼ਿਆਦਾ ਨੁਕਸਾਨ ਆ। ਇੱਕ ਤੁਸੀਂ ਦੇਖੋ ਨਾ, ਇੱਕ ਜੇਲ੍ਹ 'ਚ ਰਹਿਣਾ ਆਹ ਮਹੀਨਾ ਤੋਂ ਮਹੀਨੇ ਤੋਂ ਉੱਪਰ ਹੋ ਗਿਆ, ਠੀਕ ਆ ਜੀ, ਤੇ ਉਹ ਕਿੰਨਾ ਔਖਾ ਵਾ। ਤੁਹਾਨੂੰ ਛੱਤ ਤੇ ਚਾੜ ਦਿੱਤਾ ਜਾਵੇ, ਥੱਲੇ ਪਾਣੀ ਮਹਿਸੂਸ ਕਰ ਲਓ ਸਾਰੀ ਦੁਨੀਆ ਮੈਂ।
ਬਿਲਕੁਲ, ਤਕਰੀਬਨ ਬਾਈ ਤੇਈ ਦਿਨਾਂ ਦਾ ਸਮਾਂ ਹੋ ਗਿਆ ਹੈ। ਬਿਲਕੁਲ ਅਜਿਹੇ ਹਾਲਾਤ ਹੀ ਅੱਜ ਤੋਂ ਬਾਈ ਤੇਈ ਦਿਨ ਪਹਿਲਾਂ ਸੀ ਤੇ ਉਹੀ ਬਰਕਰਾਰ ਨਜ਼ਰ ਆ ਰਹੇ ਨੇ। ਲੋਕ ਬੇਸ਼ੱਕ ਪਹੁੰਚ ਰਹੇ ਨੇ ਮਦਦ ਦੇ ਲਈ, ਪਰ ਵਾਕਈ ਜਿਨ੍ਹਾਂ ਨੂੰ ਮਦਦ ਦੀ ਲੋੜ ਹੈ ਉਹ ਜ਼ਰੂਰ ਪਰੇਸ਼ਾਨ ਹੁੰਦੇ ਹੋਏ ਹਰ ਦਿਨ ਨਜ਼ਰ ਆ ਰਹੇ ਹੈ, ਕਿਉਂਕਿ ਹਰ ਦਿਨ ਉਹਨਾਂ ਦੇ ਇੱਕ ਚਿੰਤਾ ਹੈ। ਜਿਹੜੀ ਪੈਲੀ ਹੁੰਦੀ ਹੈ ਉਹ ਕਿਸਾਨ ਕਈ ਵਾਰ ਠੇਕੇ ਤੇ ਲੈਂਦਾ ਹੈ, ਜੇਕਰ ਆਪਣੀ ਵੀ ਹੈ, ਉਹ ਵੀ ਨੁਕਸਾਨੀ ਗਈ ਹੈ। ਖੇਤ ਦੇ ਖੇਤ ਖਤਮ ਹੋ ਚੁੱਕੇ ਨੇ ਤੇ ਵੱਡਾ ਨੁਕਸਾਨ ਪੂਰੇ ਪੰਜਾਬ ਭਰ ਦੇ ਵਿੱਚ ਹੋਇਆ ਹੈ। ਸੰਗਤ ਪਹੁੰਚ ਰਹੀ ਹੈ, ਜੋ ਹੜ੍ਹ ਪੀੜਤ ਹੈ ਉਹਨਾਂ ਤੱਕ ਲੰਗਰ ਦੀ ਵਿਵਸਥਾ ਕੀਤੀ ਗਈ ਹੈ ਤੇ ਦੇਖ ਸਕਦੇ ਹੋ ਟਰੈਕਟਰ ਟਰਾਲੀ ਵਿੱਚ ਕਿਵੇਂ ਲੰਗਰ ਇਹ ਤਿਆਰ ਕੀਤਾ ਗਿਆ। ਬੱਚੇ ਵੀ ਪੂਰਾ ਸਹਿਯੋਗ ਇੱਥੇ ਕਰ ਰਹੇ ਹੈ ਤੇ ਦੂਰ ਦੂਰ ਤੋਂ ਲੋਕ ਇੱਥੇ ਪਹੁੰਚ ਰਹੇ ਮਦਦ ਕਰਨ ਦੇ ਲਈ ਵੀ, ਤੇ ਉਥੇ ਹੀ ਜੋ ਹੜ੍ਹ ਪੀੜਤ ਹੈ ਉਹਨਾਂ ਦਾ ਵੀ ਮਦਦ ਇੱਥੇ ਕੀਤੀ ਜਾ ਰਹੀ ਹੈ ਤੇ ਪੂਰਾ ਲੰਗਰ ਇੱਥੇ ਹੀ ਤਿਆਰ ਕੀਤਾ ਜਾ ਰਿਹਾ ਹੈ। ਤੇ ਕਹਿੰਦੇ ਬਾਬੇ ਨਾਨਕ ਨੇ ਇਸ ਲੰਗਰ ਦੀ ਸ਼ੁਰੂਆਤ ਕੀਤੀ ਸੀ ਤੇ ਹੁਣ ਤੱਕ ਇਹ ਲੰਗਰ ਚੱਲ ਰਿਹਾ ਹੈ। ਹਾਂਜੀ, ਆਏ ਕਿੱਥੋਂ ਜੀ ਤੁਸੀਂ?
ਅਸੀਂ ਆਏ ਜੀ ਆਪਣੇ ਕਪੂਰਥਲਾ ਜ਼ਿਲ੍ਹਾ, ਸੁਭਾਨਪੁਰ, ਨਡਾਲਾ ਤੋਂ ਭੁਲੱਥ।
ਰੋਜ਼ ਆ ਰਹੇ ਹੋ ਤੁਸੀਂ ਕਿ ਅੱਜ ਆਏ ਹੋ?
ਅਸੀਂ ਅੱਜ ਆਏ ਜੀ ਸੇਵਾ ਤੇ।
ਕੀ ਕੀ ਲੈ ਕੇ ਆਏ?
ਅਸੀਂ ਵਾਹਿਗੁਰੂ ਜੀ ਆਪਣੇ ਕੜੀ ਚੌਲ, ਬਾਕੀ ਬੱਚਿਆਂ ਦਾ ਜੋ ਕੁਰਕੁਰੇ, ਲੇਸ, ਡੈਪਰ ਵਗੈਰਾ, ਖਾਣ ਪੀਣ ਦਾ ਸਮਾਨ, ਬਿਸਕੁਟ ਵਗੈਰਾ ਸਭ ਲੈ ਕੇ ਆਏ ਹਾਂ।
ਸਥਿਤੀ ਕਿਵੇਂ ਦੀ ਦੇਖਦੇ ਹੋ ਇੱਥੇ ਜਿਸ ਤਰ੍ਹਾਂ ਦੀ ਬਣੀ?
ਹਾਲਾਤ ਬਹੁਤ ਮਾੜੇ ਆ ਜੀ, ਸਾਡੀਆਂ ਸਰਕਾਰਾਂ ਕੁਛ ਨਹੀਂ ਕਰ ਰਹੀਆਂ ਜੀ। ਪਾਣੀ ਦੇ ਵਿੱਚ ਗਰੀਬ ਬੰਦੇ ਡੁੱਬੇ ਪਏ ਆ ਜੀ, ਸਰਕਾਰਾਂ ਨੂੰ ਕਰਨਾ ਚਾਹੀਦਾ। ਇਹ ਭਗਵੰਤ ਮਾਨ ਨੂੰ ਵੋਟਾਂ ਤੇ ਅਸੀਂ ਪਾ ਛੱਡੀਆਂ, ਪਰ ਇਹ ਕੁਛ ਨਹੀਂ ਕਰ ਰਿਹਾ।
ਮੈਂ ਇੱਥੇ ਦੇਖ ਪਾ ਰਹੀ ਹਾਂ ਨੌਜਵਾਨ ਬੱਚੇ ਸਾਰੇ ਤੁਹਾਡੇ ਨਾਲ ਸਹਿਯੋਗ ਕਰ ਰਹੇ, ਬਹੁਤ ਵੱਡੀ ਗੱਲ ਹੈ ਕਹਿੰਦੇ।
ਇਹ ਬਾਬੇ ਨਾਨਕ ਦੀ ਕਿਰਪਾ ਜੀ। ਹਾਂਜੀ
ਬਿਲਕੁਲ, ਬਾਬੇ ਨਾਨਕ ਨੇ ਸ਼ੁਰੂਆਤ ਕੀਤੀ ਸੀ ਲੰਗਰ ਦੀ ਤੇ ਉਹ ਲੰਗਰ ਅੱਜ ਤੱਕ ਚੱਲ ਰਿਹਾ, ਅੱਗੇ ਵੀ ਚੱਲਦਾ ਹੀ ਰਹੇਗਾ। ਤਾਂ ਵੇਖ ਸਕਦੇ ਹੋ ਤੁਸੀਂ ਟਰੈਕਟਰ ਟਰਾਲੀ ਦੇ ਵਿੱਚ ਉਸ ਤਰੀਕੇ ਇੰਤਜ਼ਾਮ ਕੀਤੇ ਗਏ ਨੇ ਜਿਵੇਂ ਕਿਸਾਨ ਅੰਦੋਲਨ ਦੇਖਿਆ ਗਿਆ ਸੀ ਕਿ ਟਰੈਕਟਰ ਟਰਾਲੀ ਇੱਕ ਤੋਂ ਬਾਅਦ ਇੱਕ ਨਜ਼ਰ ਆਉਂਦੇ ਸੀ, ਉਵੇਂ ਹੀ ਹੁਣ ਜਦੋਂ ਮੁਸ਼ਕਲ ਹਾਲਾਤ ਪੰਜਾਬ ਵਿੱਚ ਬਣੇ ਨੇ ਤਾਂ ਟਰੈਕਟਰ ਟਰਾਲੀ ਰਾਹੀਂ ਹੀ ਮਦਦ ਕੀਤੀ ਜਾ ਰਹੀ ਹੈ।